ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਸਾਡੇ ਪੰਜਾਬ ਦੇ ਮੱਥੇ ਤੇ ਲੱਗਿਆ ਸੀ। ਜਿਹੜੇ ਤਸਕਰਾਂ ਨੇ ਉਸ ਪਾਪ ਦੀ ਕਮਾਈ ਨਾਲ ਉਹਨਾਂ ਨੇ ਮਹਿਲ ਬਣਾਏ, ਬਿਲਡਿੰਗਾਂ ਬਣਾਈਆਂ, ਕਿਸੇ ਨੇ ਪੈਲਸ ਬਣਾ ਲਿਆ, ਉਹਨਾਂ ਸਾਰਿਆਂ ਤੇ ਫਿਰ ਪੀਲਾ ਪੰਜਾ ਵੀ ਚੱਲਿਆ ਔਰ ਚੱਲ ਰਿਹਾ ਹਰ ਰੋਜ਼।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਪੂਰਾ ਸਾਥ ਦਿੱਤਾ ਜਾ ਰਿਹਾ ਹੈ। ਯੁੱਧ ਨਸ਼ਿਆਂ ਵਿਰੁੱਧ ਤਹਿਤ ਹੁਣ ਤੱਕ ਪੁਲਿਸ ਨੇ 17,444 FIR ਦਰਜ ਕੀਤੀਆਂ ਨੇ, 27,087 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਨਾਲ ਹੀ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਖਤ ਹੁਕਮਾਂ ਅਨੁਸਾਰ ਨਸ਼ਾ ਤਸਕਰਾਂ ਤੇ ਬੁਲਡੋਜ਼ਰ ਐਕਸ਼ਨ ਕੀਤਾ ਜਾ ਰਿਹਾ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲਾਂ ਨੂੰ ਵੀ ਢਹਿ ਢੇਰੀ ਕੀਤਾ ਜਾ ਰਿਹਾ ਹੈ।
ਪੰਜਾਬ ਪੁਲਿਸ ਬਿਲਕੁਲ ਵਚਨਬੱਧ ਹੈ and we are totally dedicated ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਵਾਰ ਅਗੇਂਸਟ ਡਰੱਗਸ ਹੈ, ਇਹਨੂੰ ਅਸੀਂ ਕਾਮਯਾਬ ਬਣਾਵਾਂਗੇ ਐਂਡ ਬਿਲਕੁਲ ਸਿੰਸੀਅਰਲੀ ਐਂਡ ਫੁੱਲ ਐਫਰਟਸ ਦੇ ਨਾਲ, with the help of public support, ਅਸੀਂ ਇਹਨੂੰ ਸਕਸੈਸਫੁਲ ਬਣਾਵਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਇਸ ਸਮੇਂ ਪੂਰਾ ਪੰਜਾਬ ਹੜ੍ਹ ਦੀ ਚਪੇਟ ਦੇ ਵਿੱਚ ਆਇਆ ਹੋਇਆ। ਇਸ ਦੇ ਨਾਲ ਹੀ ਜੇਕਰ ਆਪਾਂ ਗੱਲ ਕਰੀਏ ਤਾਂ ਇਹ ਜੋ ਪਿੰਡ ਨਡਾਲੀ ਦੀਆਂ ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਪਿੰਡ ਦੇ ਵਿੱਚ ਸਾਰੀ ਤਰਫ ਪਾਣੀ ਭਰ ਚੁੱਕਿਆ ਅਤੇ ਜੋ ਲੋਕ ਹੈ ਉਹਨਾਂ ਦੀ ਪਰੇਸ਼ਾਨੀ ਜੋ ਕਿ ਆਏ ਦਿਨ ਵੱਧਦੀ ਹੋਈ ਨਜ਼ਰ ਆ ਰਹੀ ਹੈ। ਕਾਲੀ ਵੇਈਂ ਦਾ ਇਹ ਜੋ ਪਾਣੀ ਹੈ ਉਹ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਵੜ ਚੁੱਕਿਆ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਜੋ ਲੋਕ ਹੈ ਉਹਨਾਂ ਦੇ ਘਰਾਂ ਦੇ ਅੰਦਰ ਜੋ ਬਿਮਾਰੀ ਹੈ, ਬਿਮਾਰੀ ਜੋ ਕਿ ਲੋਕਾਂ ਨੂੰ ਆਪਣੀ ਚਪੇਟ ਦੇ ਵਿੱਚ ਲੈਂਦੀ ਹੋਈ ਨਜ਼ਰ ਆ ਰਹੀ ਹੈ। ਇਸ ਦੇ ਨਾਲ ਹੀ ਜੇਕਰ ਆਪਾਂ ਗੱਲ ਕਰੀਏ ਤਾਂ ਜੋ ਮੌਕੇ ਦੇ ਉੱਪਰ ਮੌਜੂਦ ਲੋਕ ਹੈ ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਹੈ ਤੇ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਇਹ ਜੋ ਪਾਣੀ ਹੈ ਇਸ ਦੀ ਨਿਕਾਸੀ ਜਲਦ ਤੋਂ ਜਲਦ ਕੀਤੀ ਜਾਏ, ਵਰਨਾ ਘਰਾਂ ਦੇ ਅੰਦਰ ਜੋ ਪਾਣੀ ਹੈ ਹਰ ਇੱਕ ਚੀਜ਼ ਨੂੰ ਖਰਾਬ ਕਰ ਦੇਵੇਗਾ।
ਸਰ, ਪਿੰਡ ਮੇਰਾ ਨਡਾਲੀ ਹੈ। ਸਾਨੂੰ ਪਾਣੀ ਦੀ ਬਹੁਤ ਪ੍ਰੋਬਲਮ ਆ ਗਈ ਸਰ। ਮਲਕੀਤ ਸਿੰਘ ਹੈ ਮੈਂ। ਤੇ ਸਰ, ਸਾਡੇ ਹਲਕੇ ਦੇ ਵਿੱਚ 15 ਦਿਨ ਪਹਿਲੋਂ ਪਾਣੀ ਘਰ ਦੇ ਅੱਗੇ ਰਿਹਾ। ਸਾਰੀ ਇਹ ਸੜਕ, ਸਾਰੇ ਗਰੀਬ ਘਰ ਡੁੱਬੇ ਪਏ ਆ ਸਰ। ਦੇਖੋ ਕੀ ਹਾਲਤ ਹੈ। ਲੈਟਰਿਨ ਬਾਥਰੂਮ ਅਸੀਂ ਨਹੀਂ ਜਾ ਸਕਦੇ ਸਰ, ਪੀ ਅਸੀਂ ਨਹੀਂ ਪਾਣੀ ਸਕਦੇ ਸਰ। ਜਿਹੜੀਆਂ ਮੋਟਰਾਂ, ਉਹ ਗੰਦਾ ਪਾਣੀ ਸਾਡਾ ਆਉਣ ਡਿਆ ਪਿਆ, ਜਾਂ ਕਿਤੇ ਬਾਹਰੋਂ ਆਉਂਦਾ ਪਾਣੀ ਤੋਂ ਵੀ ਗੰਦਾ ਹਰ।
ਪਾਣੀ ਕਾਹਦਾ ਹੈਗਾ, ਕਿਸ ਚੀਜ਼ ਦਾ ਪਾਣੀ ਹੈ?
ਇਹ ਸਰ ਵੇਈਂ ਦਾ ਪਾਣੀ ਆ। ਵੇਈਂ ਚੜ੍ਹੀ ਆ ਤੇ ਉਹਦਾ ਪਾਣੀ ਚੜ੍ਹਦਾ ਸਰ। ਪਹਿਲਾਂ ਵੀ 10 ਦਿਨ ਪਾਣੀ ਰਿਹਾ, 15 ਦਿਨ ਹੁਣ ਹੋ ਗਏ ਸਰ। ਹਾਂ, ਵੱਡੀ ਸੜਕ ਅੱਗੇ ਉਹ ਪਾਣੀ ਦਾ ਡੱਕਾ ਲੱਗਾ ਆ, ਪਾਣੀ ਲੰਘਦਾ ਨਹੀਂ।
ਔਰ ਕਿਸ ਹਾਲਾਤਾਂ 'ਚ ਜਿਹੜਾ ਪਿੰਡ ਹੈਗਾ ਇਸ ਟਾਈਮ ਗੁਜ਼ਰ ਰਿਹਾ ਵਾ ਜਾਂ ਪਾਣੀ?
ਪਿੰਡ ਸਰ ਇਸ ਵੇਲੇ ਕੁਛ ਪੁੱਛੋ, ਸਾਡਾ ਨਾ ਕੋਈ ਭੈਣ ਭਰਾ ਨਾ ਕੋਈ ਰਿਸ਼ਤੇਦਾਰ ਇੱਥੇ ਵੜ ਨਹੀਂ ਸਕਦਾ ਇਸ ਪਿੰਡ 'ਚ।
ਕੀ ਮੰਗ ਕਰਦੇ ਹੋ?
ਮੰਗ ਸਰ ਸਾਡੇ ਸਹੀ ਹੋਣਾ ਚਾਹੀਦਾ। ਇਹ ਦੋ ਪੁਲੀਆਂ ਪੈਣੀਆਂ ਚਾਹੀਦੀਆਂ ਸਰ, ਪਾਣੀ ਜਿਹੜਾ ਵਿਕਾਸ ਹੈ ਜਿਹੜਾ ਪਿੰਡ ਦਾ ਸਾਡੇ ਦਾ ਪਾਣੀ ਬਾਹਰ ਨਿਕਲੇ ਇੱਥੋਂ।
ਜਿਵੇਂ ਕਿ ਬਰਸਾਤ ਹੁਣ ਵੀ ਬੱਦਲ ਗੱਜਦੇ ਪਏ ਆ, ਕੀ ਗਾਂਹ ਕੀ ਨੁਕਸਾਨ ਹੋਣ ਦੀ ਸੰਭਾਵਨਾ ਹੈ ਜੇਕਰ ਪਾਣੀ ਦੇ
ਹਾਂਜੀ। ਜ਼ਿਆਦਾ ਸਰ ਸਾਡੇ ਘਰਾਂ 'ਚ ਵੜ ਜਾਣਾ, ਸਾਡੇ ਜਿਹੜੇ ਥੋੜਾ ਇੱਕ ਇੱਕ ਬੈੱਡ ਹੈ ਜਿਹੜਾ ਉਹ ਵੀ ਗਲ ਜਾਣਾ ਗਰੀਬਾਂ ਦਾ। ਹੁਣ ਵੀ ਲੈਟਰਿਨ ਬਾਥਰੂਮ ਅਸੀਂ ਨਹੀਂ ਜਾ ਸਕਦੇ।
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਜਿਹੜਾ ਤੁਸੀਂ ਕਵਰ ਕਰਨ ਆਏ ਹੋ ਸਾਡੇ ਪਿੰਡ ਨਡਾਲੀ ਤੋਂ। ਮੈਂ ਸਰਦਾਰ ਬਲਵੰਤ ਸਿੰਘ ਬੋਲ ਰਿਹਾ, ਮੇਰੇ ਘਰ ਦੀ ਮੈਂਬਰ ਪੰਚਾਇਤ ਆ ਤੇ ਸਾਨੂੰ ਇੱਥੇ ਬਹੁਤ ਵੱਡੀ ਪ੍ਰੋਬਲਮ ਹੈ ਕਿ ਜੋ ਪਾਣੀ ਹੈ ਉਹ ਸਾਡੇ ਵਾਲਮੀਕ ਬਰਾਦਰੀ ਦੇ ਸਾਰਿਆਂ ਦੇ ਘਰਾਂ ਦੇ ਵਿੱਚ ਵੜਿਆ ਇਸ ਵਕਤ। ਹੁਣ ਦੇਖੋ ਥੋੜਾ ਲੱਥਾ, ਤੁਸੀਂ ਆਪ ਦੇਖ ਰਹੇ ਹੋ ਕਿ ਬੰਨ ਲਾਏ ਨੇ ਘਰਾਂ ਨੂੰ ਉਹਨਾਂ ਨੇ, ਲੈਟਰਿਨ ਬਾਥਰੂਮ ਉਹ ਕਿਤੇ ਨਹੀਂ ਜਾ ਸਕਦੇ। ਉਹ ਮਤਲਬ ਕਿ ਇੰਨੇ ਦੁਖੀ ਨੇ। ਉਹਨਾਂ ਨੇ ਸਾਨੂੰ ਮਤਲਬ ਕਿ ਸਾਡੇ ਸਰਪੰਚ ਸਾਹਿਬ ਨੂੰ ਆਪਣੀ ਪ੍ਰੋਬਲਮ ਦੱਸੀ ਜਾ ਕੇ। ਸਰਪੰਚ ਸਾਹਿਬ ਦਾ ਹੀ ਕੰਮ ਬਣਦਾ ਹੈ ਕਿ ਜਿਹੜਾ ਪਿੰਡ ਦਾ ਵਿਕਾਸ ਜਾਂ ਪਿੰਡ ਦੇ ਕੰਮ ਬਾਰੇ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਹੈ, ਕਿਸੇ ਪਾਰਟੀ ਦਾ ਕੋਈ ਪਾਰਟੀ ਬਾਜੀ ਨਹੀਂ ਇੱਥੇ ਕਰਦਾ। ਸਰਪੰਚ ਸਾਹਿਬ ਸਾਡਾ ਇੰਨੇ ਸਿਆਣੇ ਨੇ, ਚੰਗੇ ਨੇ, ਵਧੀਆ ਨੇ, ਪੜ੍ਹੇ ਲਿਖੇ ਨੇ। ਦੇਖੋ ਉਹਨਾਂ ਨੇ ਪ੍ਰਸ਼ਾਸਨ ਨੂੰ ਫੋਨ ਕੀਤੇ ਨੇ, ਪ੍ਰਸ਼ਾਸਨ ਇੱਥੇ ਸਾਰੇ ਆਏ ਨੇ, ਹਰਸਿਮਰਤ ਜੀ ਆਇਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਉਹ ਆਏ ਨੇ। ਸਾਡੇ ਪਿੰਡ ਦਾ ਉਹਨਾਂ ਨੇ ਹਾਲਾਤ ਦੇਖਿਆ ਪਹਿਲਾਂ, ਫਿਰ ਉਹਨਾਂ ਨੇ ਪੁੱਛਿਆ ਕਿ ਮਤਲਬ ਕਿ ਕੀ ਕਰਨਾ ਚਾਹੁੰਦੇ ਹੋ। ਸਾਡੇ ਆ ਸਾਰੇ ਭਰਾ ਜਿਹੜੇ ਹੁਣ ਬਾਲਮੀਕ ਬਰਾਦਰੀ ਸਾਰੇ ਇੱਥੇ ਖਲੋਤੇ ਵੀ ਨੇ, ਇਹਨਾਂ ਨੂੰ ਸਾਰਿਆਂ ਨੇ ਕਿਹਾ ਕਿ ਮਤਲਬ ਕਿ ਸਾਡਾ ਪਾਣੀ ਜਿਹੜਾ ਡਾਊਨ ਹੋਣਾ ਚਾਹੀਦਾ। ਉਹਨਾਂ ਨੇ ਮਤਲਬ ਕਿ ਕੀਤਾ ਕਿੱਦਾਂ ਹੋ ਸਕਦਾ ਕਿ ਕੀ ਕਰ ਸਕਦੇ ਹਾਂ। ਉਹਨਾਂ ਕਿਹਾ ਕਿ ਸੜਕ ਟੁੱਟੇ ਤੇ ਸਾਡਾ ਹੱਲ ਹੋ ਸਕਦਾ। ਉਹਨਾਂ ਨੇ ਪ੍ਰਸ਼ਾਸਨ ਨੇ ਹੀ ਉਹ ਸੜਕਾਂ ਤੋੜੀਆਂ ਨੇ, ਪ੍ਰਸ਼ਾਸਨ ਨੇ ਹੀ ਸਭ ਕੁਝ ਕੀਤਾ। ਉਹਨਾਂ ਸੜਕ ਤੋੜਨ ਨਾਲ ਸਾਡਾ ਜਿਹੜਾ ਆ ਥੋੜਾ ਜਿਹਾ ਪਾਣੀ ਹੁਣ ਇੱਥੇ, ਨਹੀਂ ਤੇ ਇੱਥੇ ਪਾਣੀ ਗੋਡੇ ਗੋਡੇ ਪਾਣੀ ਸੀ, ਇਹਨਾਂ ਦੇ ਘਰਾਂ 'ਚ ਪਾਣੀ ਸੀ ਇਸ ਵਕਤ।
ਹੁਣ ਤੱਕ ਘਰ ਵੜ ਜਾਣਾ ਜੀ।
ਹੁਣ ਤੁਸੀਂ ਦੱਸ ਰਿਹਾ ਆਪਣੇ ਆਪ ਭਰਾ ਸਾਡਾ ਦੱਸਣ ਡਿਆ ਤੁਹਾਨੂੰ, ਉਹਨਾਂ ਦੀ ਵਾਈਫ ਹੈ, ਉਹਨੂੰ ਮਤਲਬ ਕਿ ਇਸ ਚੀਜ਼ਾਂ ਤੋਂ ਅਲਰਜੀ ਸੀ। ਅੱਜ ਉਹ ਮਤਲਬ ਕਿ ਹਸਪੀਟਲ ਹੈ, ਐਮਰਜੈਂਸੀ ਕੇ ਮਤਲਬ ਕਿ ਵਾਰਡ ਦੇ ਵਿੱਚ ਹੈ ਉਹ ਭਰੀ, ਉਹ ਕਿੱਧਰ ਦੀ ਲੈ ਕੇ ਆਏ ਨੇ, ਉਹ ਗਲੀਆਂ ਦੇ ਵਿੱਚੋਂ ਦੀ ਲੈ ਕੇ ਆਏ ਨੇ, ਨਾ ਸਾਡਾ ਕੋਈ ਨਿਕਾਸ ਹੈ। ਲੇਕਿਨ ਇੱਥੇ ਪਿੰਡ ਦੇ ਵਿੱਚ ਇਹੋ ਹੀ ਹੈ ਕਿ ਮਤਲਬ ਕਿ ਸਾਡਾ ਜਿਹੜਾ ਮਤਲਬ ਕਿ ਕੋਈ ਵੀ ਹੈ, ਸਾਡੀ ਸੁਣਵਾਈ ਹੋਣੀ ਚਾਹੀਦੀ ਹੈ, ਸਾਡੇ ਇਹਨਾਂ ਦੀ ਮਤਲਬ ਭਰਾਵਾਂ ਦੀ ਮਦਦ ਹੋਣੀ ਚਾਹੀਦੀ ਹੈ, ਇਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਦੇਖੋ ਪਾਣੀ ਵੇਖੋ ਪੀਣ ਨੂੰ ਨਹੀਂ ਆਇਆ।
ਪਿੰਡ ਦੇ ਨਿਕਾਸੀ ਨੂੰ ਲੈ ਕੇ ਕੀ ਸਰਕਾਰ ਤੋਂ ਮੰਗ ਕਰਦੇ ਹੋ, ਕੀ ਹੱਲ?
ਆਹੀ ਨਿਕਾਸੀ ਇਹੋ ਮੰਗ ਕਰਦੇ ਆ ਕਿ ਜਿਹੜੀਆਂ ਪੱਕੀਆਂ ਪੁਲੀਆਂ ਬਣ ਜਾਣ, ਉੱਥੇ ਸਾਡੇ ਨਾਲੇ ਜਿਹੜੇ ਨੇ ਉਹ ਨਾਲੇ ਸਾਫ਼ ਹੋ ਜਾਣ। ਨਾਲੇ ਤੁਸੀਂ ਦੇਖ ਲਏ ਨੇ ਕਿ ਬੂਟੀ ਨਾਲ ਸਾਰੇ ਭਰੇ ਨੇ, ਪਾਣੀ ਦਾ ਕਿਸੇ ਪਾਸੇ ਮਤਲਬ ਕਿ ਉਹ ਹਿੱਲਣ ਨਹੀਂ ਦੇ ਰਿਹਾ ਪਾਣੀ ਨੂੰ, ਪਾਣੀ ਦੀ ਕਿਸੇ ਪਾਸੇ ਚੱਲ ਨਹੀਂ ਰਿਹਾ। ਉੱਥੇ ਦੇ ਉੱਥੇ ਉਹ ਬੂਟੀ ਜਿਹੜੀ ਖਲੋਤੀ ਸਾਰਾ ਪੂਰਾ ਭਰਿਆ ਪਿਆ।
ਫਸਲ ਵੀ ਖਰਾਬ ਹੋਈ।
ਫਸਲ ਜਿਹੜੀ ਹੈ ਤਕਰੀਬਨ ਹੀ ਸਾਡੀਆਂ ਇੱਧਰਲੇ ਪਾਸੋਂ ਜਿੰਨੀਆਂ ਵੀ ਨੇ ਮਤਲਬ ਕਿ ਉਹ ਸਾਰੀਆਂ ਖਰਾਬ ਨੇ ਇਸ ਵਕਤ। ਕੋਈ ਉਹਨਾਂ ਦੇ ਵਿੱਚ ਕੋਈ ਇਹ ਨਹੀਂ ਕਹਿ ਸਕਦੇ। ਹਾਂ ਠੀਕ ਹੈ, ਸੜਕ ਤੋਂ ਪਾਰ ਨੇ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੈਗਾ ਪਾਣੀ ਵੱਢਣ ਨਾਲ। ਲੋਕੀ ਬੋਲਦੇ ਨੇ, ਬਹੁਤ ਬੋਲਦੇ ਨੇ, ਕਈ ਕਰਦੇ ਨੇ, ਦੂਜੇ ਪਿੰਡਾਂ ਦੇ ਵੀ ਕਰਦੇ ਨੇ, ਲੇਕਿਨ ਉਹਨੂੰ ਕੋਈ ਨੁਕਸਾਨ ਨਹੀਂ, ਕੁਛ ਨਹੀਂ ਹੈਗਾ। ਅਸੀਂ ਕਹਿੰਦੇ ਹਾਂ ਕਿ ਜੀ ਇੱਧਰ ਬਚੇ ਤੇ ਉੱਧਰ ਮਰ ਜੇ, ਅਸੀਂ ਇਹ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਇੱਧਰ ਵੀ ਬਚੇ ਤੇ ਉੱਧਰ ਵੀ ਬਚੇ, ਲੇਕਿਨ ਕੁਝ ਸੋਚ ਇਦਾਂ ਦੀ ਹੈ।
ਇਹ ਕਾਲੀ ਵੇਈਂ ਕਿੱਥੋਂ ਕਿੱਥੇ ਤੱਕ ਜਾਂਦੀ ਆ?
ਇਹ ਕਾਲੀ ਵੇਈਂ ਵੇਖੋ ਜੀ, ਬੁੱਧੋ ਬਰਕਤ ਤੋਂ ਨਿਕਲਦੀ ਹੈ ਸਤੇ ਸੁਲਤਾਨਪੁਰ ਤੇ ਜਾ ਕੇ ਅੱਗੇ ਜਾ ਕੇ ਉੱਥੇ ਮਤਲਬ ਕਿ ਬਿਆਸ ਦਰਿਆ ਚ ਮਿਲਦੀ ਹੈ।
ਸੁਲਤਾਨਪੁਰ ਅੱਗੇ ਬਿਆਸ ਦਰਿਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਪਿੰਡ ਦੀ ਪੰਚਾਇਤ ਵੱਲੋਂ, ਮੈਂ ਪੰਚਾਇਤ ਮੈਂਬਰ ਵੀ ਹਾਂ ਮੌਕੇ ਦਾ। ਸਾਡੇ ਪਿੰਡ ਦੇ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਨੇ, ਜਦੋਂ ਜਦੋਂ ਬਰਸਾਤ ਇਸ ਤਰ੍ਹਾਂ ਦੀ ਹੁੰਦੀ ਹੈ, ਚਾਰ ਚੁਫੇਰੇ ਪਿੰਡ ਦੇ ਪਾਣੀ ਆ ਜਾਂਦਾ ਹੈ ਤੇ ਸਾਰੇ ਕਨੈਕਸ਼ਨ ਜੋ ਹੈ ਸਾਡੇ ਰਸਤਿਆਂ ਦੇ ਟੁੱਟ ਜਾਂਦੇ ਨੇ। ਇਸ ਵਾਰ ਇੰਨਾ ਪਾਣੀ ਆਇਆ ਕਿ ਇਹ ਬਾਲਮੀਕ ਬਰਾਦਰੀ ਪਲੱਸ ਮੇਰੇ ਆਪਣੇ ਘਰ ਨੇ ਉਧਰ ਅੱਗੇ, ਸਾਰਿਆਂ ਦੇ ਅੱਗੇ ਪਾਣੀ ਖੜਾ ਹੈ। ਸਾਡੇ ਬੱਚਿਆਂ ਦਾ ਸਾਰਿਆਂ ਦਾ ਕਨੈਕਟਰ ਟੁੱਟਾ ਹੋਇਆ ਹੈ। ਅੱਜ ਅਸੀਂ ਬੱਚਿਆਂ ਨੂੰ ਸਕੂਲ ਖੁੱਲੇ ਪਾਣੀ ਦੇ ਵਿੱਚੋਂ ਲੰਘ ਕੇ ਜਾ ਕੇ ਬੱਚਿਆਂ ਨੂੰ ਬੱਸਾਂ ਤੇ ਚੜਾ ਕੇ ਆਏ ਹਾਂ। ਔਰ ਜੋ ਪਾਣੀ ਦਾ ਨਿਕਾਸ ਹੈ, ਸੜਕ ਜਦੋਂ ਦੀ ਉੱਚੀ ਹੋਈ ਹੈ, ਉਹਦੇ ਵਿੱਚ ਪੁਲੀਆਂ ਨਹੀਂ ਬਣੀਆਂ, ਇਸ ਕਰਕੇ ਪਾਣੀ ਦੀ ਡਾਫ ਲੱਗ ਜਾਂਦੀ ਹੈ। ਦੂਸਰੀ ਜੋ ਛੱਪੜ ਹੈ ਸਾਡਾ, ਉਹਦੇ ਦੁਆਲੇ ਜਿਹੜੀ ਡਰੇਨੇਜ ਹੈ, ਉਹ 'ਚ ਬਹੁਤ ਬੂਟੀ ਹੈ, ਸਾਫ਼ ਨਹੀਂ ਹੁੰਦੀ। ਤੀਸਰਾ ਮੇਨ ਮੁੱਦਾ ਸਾਡਾ ਇਹ ਹੈ ਕਿ ਜੋ ਬਈ ਹੈ, ਜੋ ਕਾਲੀ ਬਈ, ਇਹ ਸਾਡੀ ਪਿੱਛੋਂ ਆਪਣੀ ਹੱਦ ਤੋਂ ਲੈ ਕੇ ਸੁਲਤਾਨਪੁਰ ਤੱਕ ਪੂਰੀ ਬਈ ਦੀ ਸਫਾਈ ਹੋ ਜਾਏ। ਇਹਦੇ ਵਿੱਚ ਬਹੁਤ ਜ਼ਿਆਦਾ ਦਰਖਤ ਡਿੱਗੇ ਨੇ ਤੇ ਤਾਂ ਕਿ ਜੋ ਕਿ ਅਸੀਂ ਪਾਣੀ ਤੋਂ ਮਾਰ ਤੋਂ ਬਚ ਸਕਦੇ ਹਾਂ। ਜੋ ਬਈ ਹੈ, ਇਹ ਪਾਣੀ ਇਸ ਕਰਕੇ ਪੂਰਾ ਨਹੀਂ ਖਿੱਚਦੀ ਕਿਉਂਕਿ ਇਹਦੇ ਵਿੱਚ ਦਰਖਤ ਬਹੁਤ ਜ਼ਿਆਦਾ ਡਿੱਗਿਆ ਹੋਇਆ ਹੈ। ਇਹਨਾਂ ਗੱਲਾਂ ਦੇ ਮੱਦੇਨਜ਼ਰ ਰੱਖਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ, ਜੋ ਸਾਡੀ ਆ ਕੇ ਸਾਰ ਲਈ ਹੈ, ਸਾਡੇ ਕੋਲ ਇੰਟਰਵਿਊ ਲਈ ਹੈ। ਅਸੀਂ ਘੁੰਮਣ ਸਾਹਿਬ ਦੇ ਕੋਲ ਗਏ ਸਾਂ, ਉਹਨਾਂ ਨੇ ਸਾਡੀ ਗੱਲ ਸੁਣੀ, ਆ ਕੇ ਉਹਨਾਂ ਨੇ ਖੜੇ ਹੋ ਕਰਕੇ ਉੱਥੇ ਸੜਕ ਤੜਵਾਈ। ਐਸਡੀਐਮ ਸਾਹਿਬ ਆਏ ਮੌਕੇ ਦੇ, ਜੋ ਰੋਡ ਦੇ ਵਿਭਾਗ ਦੇ ਜੇਈ ਸਾਹਿਬ ਉਹ ਆਏ, ਉਹਨਾਂ ਨੇ ਜੇਸੀਬੀ ਲੈ ਕਰਕੇ ਆਪਣੀ ਸੜਕ ਤੜਾ ਕੇ ਪਾਣੀ ਘੱਟ ਕੀਤਾ ਤੇ ਉਹ ਸੜਕ ਟੁੱਟਣ ਦੀ ਬਦੌਲਤ ਹੀ ਇਹ ਜਿਹੜਾ ਪਾਣੀ ਥੋੜਾ ਘੱਟ ਹੋਇਆ, ਨਹੀਂ ਤੇ ਇਹਨਾਂ ਲੋਕਾਂ ਦੇ ਘਰਾਂ ਵਿੱਚ ਪਾਣੀ ਜਾ ਰਿਹਾ ਸੀ। ਤੇ ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਰੱਖਦੇ ਹਾਂ ਕਿ ਸਾਡਾ ਜਿਹੜਾ ਪਿੰਡ ਦਾ ਨਿਕਾਸ ਉਹ ਠੀਕ ਕੀਤਾ ਜਾਵੇ ਤੇ ਕਾਲੀ ਬਈ ਦੀ ਸਫਾਈ ਕੀਤੀ ਜਾਵੇ। ਅਸੀਂ ਘੁੰਮਣ ਸਾਹਿਬ ਦੇ ਐਡਵੋਕੇਟ ਸਾਹਿਬ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਸਾਰ ਲਈ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਂ ਰਾਜੂ ਆ। ਮੇਰੀ 10 ਕਿੱਲੇ ਅੱਡੇ ਦੇ ਕੋਲ ਪੈਲੀ ਤੁਸੀਂ ਅੱਗੇ ਦੇਖੀ ਸੀ ਨਾ ਜਿਹੜੀ, ਉਹ ਸਾਰੀ ਦੀ ਸਾਰੀ ਖਤਮ ਹੈ। ਉਹਦੇ ਵਿੱਚ ਇੱਕ ਦਾਣਾ ਵੀ ਨਹੀਂ ਰਹਿ ਗਿਆ ਹੈਗਾ। ਤੇ ਮੈਂ ਮੰਗ ਕਰਦਾ ਕਿ ਮੇਰੀ ਜਿਹੜੀ ਨਾ ਉਹ ਫਸਲ ਦਾ ਕੋਈ ਮੁਨਾਫਾ ਮੈਨੂੰ ਦਿੱਤਾ ਜਾਵੇ। ਮੈਂ ਗਰੀਬ ਬੰਦਾ, ਮੈਂ ਠੇਕੇ ਵੀ ਦੇਣੇ ਆ ਤੇ 3-4 ਲੱਖ ਦੇ ਥੱਲੇ ਮੈਂ ਅੱਗੇ ਆਇਆ, ਮੈਂ ਤਾਂ ਮਰ ਗਿਆ ਨਾ, ਤੇ ਮੇਰਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਮੈਂ ਮੰਗ ਕਰਦਾ ਆਪਣੇ ਭਗਵੰਤ ਮਾਨ ਸਰਕਾਰ ਤੋਂ।
ਇਸ ਸਮੇਂ ਪੂਰਾ ਪੰਜਾਬ ਹੜ੍ਹ ਦੀ ਚਪੇਟ ਦੇ ਵਿੱਚ ਆਇਆ ਹੋਇਆ। ਇਸ ਦੇ ਨਾਲ ਹੀ ਜੇਕਰ ਆਪਾਂ ਗੱਲ ਕਰੀਏ ਤਾਂ ਇਹ ਜੋ ਪਿੰਡ ਨਡਾਲੀ ਦੀਆਂ ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਪਿੰਡ ਦੇ ਵਿੱਚ ਸਾਰੀ ਤਰਫ ਪਾਣੀ ਭਰ ਚੁੱਕਿਆ ਅਤੇ ਜੋ ਲੋਕ ਹੈ ਉਹਨਾਂ ਦੀ ਪਰੇਸ਼ਾਨੀ ਜੋ ਕਿ ਆਏ ਦਿਨ ਵੱਧਦੀ ਹੋਈ ਨਜ਼ਰ ਆ ਰਹੀ ਹੈ। ਕਾਲੀ ਵੇਈਂ ਦਾ ਇਹ ਜੋ ਪਾਣੀ ਹੈ ਉਹ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਵੜ ਚੁੱਕਿਆ, ਜਿਸ ਤੋਂ ਬਾਅਦ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਜੋ ਲੋਕ ਹੈ ਉਹਨਾਂ ਦੇ ਘਰਾਂ ਦੇ ਅੰਦਰ ਜੋ ਬਿਮਾਰੀ ਹੈ, ਬਿਮਾਰੀ ਜੋ ਕਿ ਲੋਕਾਂ ਨੂੰ ਆਪਣੀ ਚਪੇਟ ਦੇ ਵਿੱਚ ਲੈਂਦੀ ਹੋਈ ਨਜ਼ਰ ਆ ਰਹੀ ਹੈ। ਇਸ ਦੇ ਨਾਲ ਹੀ ਜੇਕਰ ਆਪਾਂ ਗੱਲ ਕਰੀਏ ਤਾਂ ਜੋ ਮੌਕੇ ਦੇ ਉੱਪਰ ਮੌਜੂਦ ਲੋਕ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਹੈ ਤੇ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਇਹ ਜੋ ਪਾਣੀ ਹੈ, ਇਸ ਦੀ ਨਿਕਾਸੀ ਜਲਦ ਤੋਂ ਜਲਦ ਕੀਤੀ ਜਾਏ, ਵਰਨਾ ਘਰਾਂ ਦੇ ਅੰਦਰ ਜੋ ਪਾਣੀ ਹੈ ਹਰ ਇੱਕ ਚੀਜ਼ ਨੂੰ ਖਰਾਬ ਕਰ ਦੇਵੇਗਾ।
ਸਰ, ਪਿੰਡ ਮੇਰਾ ਨਡਾਲੀ ਹੈ। ਸਾਨੂੰ ਪਾਣੀ ਦੀ ਬਹੁਤ ਪ੍ਰੋਬਲਮ ਆ ਗਈ ਸਰ। ਮਲਕੀਤ ਸਿੰਘ ਹੈ ਮੈਂ। ਤੇ ਸਰ, ਸਾਡੇ ਹਲਕੇ ਦੇ ਵਿੱਚ 15 ਦਿਨ ਪਹਿਲੋਂ ਪਾਣੀ ਘਰ ਦੇ ਅੱਗੇ ਰਿਹਾ। ਸਾਰੀ ਇਹ ਸੜਕ, ਸਾਰੇ ਗਰੀਬ ਘਰ ਡੁੱਬੇ ਪਏ ਆ ਸਰ। ਦੇਖੋ ਕੀ ਹਾਲਤ ਹੈ। ਲੈਟਰਿਨ ਬਾਥਰੂਮ ਅਸੀਂ ਨਹੀਂ ਜਾ ਸਕਦੇ ਸਰ, ਪੀ ਅਸੀਂ ਨਹੀਂ ਪਾਣੀ ਸਕਦੇ ਸਰ। ਜਿਹੜੀਆਂ ਮੋਟਰਾਂ, ਉਹ ਗੰਦਾ ਪਾਣੀ ਸਾਡਾ ਆਉਣ ਡਿਆ ਪਿਆ, ਜਾਂ ਕਿਤੇ ਬਾਹਰੋਂ ਆਉਂਦਾ ਪਾਣੀ ਤੋਂ ਵੀ ਗੰਦਾ ਹਰ।
ਪਾਣੀ ਕਾਹਦਾ ਹੈਗਾ, ਕਿਸ ਚੀਜ਼ ਦਾ ਪਾਣੀ
ਇਹ ਸਰ ਵੇਈਂ ਦਾ ਪਾਣੀ ਆ।
ਬਰਸਾਤ।
ਵੇਈਂ ਚੜੀ ਆ ਤੇ ਉਹਦਾ ਪਾਣੀ ਚੜਦਾ ਸਰ। ਪਹਿਲਾਂ ਵੀ 10 ਦਿਨ ਪਾਣੀ ਰਿਹਾ, 15 ਦਿਨ ਹੁਣ ਹੋ ਗਏ ਸਰ। ਹਾਂ, ਵੱਡੀ ਸੜਕ ਅੱਗੇ ਉਹ ਪਾਣੀ ਦਾ ਡੱਕਾ ਲੱਗਾ ਆ, ਪਾਣੀ ਲੰਘਦਾ ਨਹੀਂ।
ਔਰ ਕਿਸ ਹਾਲਾਤਾਂ 'ਚ ਜਿਹੜਾ ਪਿੰਡ ਹੈਗਾ ਇਸ ਟਾਈਮ ਗੁਜ਼ਰ ਰਿਹਾ ਵਾ ਜਾਂ ਪਾਣੀ?
ਪਿੰਡ ਸਰ ਇਸ ਵੇਲੇ ਕੁਛ ਪੁੱਛੋ, ਸਾਡਾ ਨਾ ਕੋਈ ਭੈਣ ਭਰਾ ਨਾ ਕੋਈ ਰਿਸ਼ਤੇਦਾਰ ਇੱਥੇ ਵੜ ਨਹੀਂ ਸਕਦਾ ਇਸ ਪਿੰਡ 'ਚ।
ਕੀ ਮੰਗ ਕਰਦੇ ਹੋ?
ਮੰਗ ਸਰ ਸਾਡੇ ਸਹੀ ਹੋਣਾ ਚਾਹੀਦਾ। ਇਹ ਦੋ ਪੁਲੀਆਂ ਪੈਣੀਆਂ ਚਾਹੀਦੀਆਂ ਸਰ। ਪਾਣੀ ਜਿਹੜਾ ਵਿਕਾਸ ਹੈ ਜਿਹੜਾ ਪਿੰਡ ਦਾ ਸਾਡੇ ਦਾ, ਪਾਣੀ ਬਾਹਰ ਨਿਕਲੇ ਇੱਥੋਂ।
ਜਿਵੇਂ ਕਿ ਬਰਸਾਤ ਹੁਣ ਵੀ ਬੱਦਲ ਗੱਜਦੇ ਪਏ ਆ, ਗਾਂਹ ਕੀ ਨੁਕਸਾਨ ਹੋਣ ਦੀ ਸੰਭਾਵਨਾ ਹੈ ਜੇਕਰ ਪਾਣੀ ਦੇ
ਹਾਂਜੀ। ਜ਼ਿਆਦਾ ਸਰ ਸਾਡੇ ਘਰਾਂ 'ਚ ਵੜ ਜਾਣਾ, ਸਾਡੇ ਜਿਹੜੇ ਥੋੜਾ ਇੱਕ ਇੱਕ ਬੈੱਡ ਹੈ ਜਿਹੜਾ, ਉਹ ਵੀ ਗਲ ਜਾਣਾ ਗਰੀਬਾਂ ਦਾ। ਹੁਣ ਵੀ ਲੈਟਰਿਨ ਬਾਥਰੂਮ ਅਸੀਂ ਨਹੀਂ ਜਾ ਸਕਦੇ।
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਜਿਹੜਾ ਤੁਸੀਂ ਕਵਰ ਕਰਨ ਆਏ ਹੋ ਸਾਡੇ ਪਿੰਡ ਨਡਾਲੀ ਤੋਂ। ਮੈਂ ਸਰਦਾਰ ਬਲਵੰਤ ਸਿੰਘ ਬੋਲ ਰਿਹਾ, ਮੇਰੇ ਘਰ ਦੀ ਮੈਂਬਰ ਪੰਚਾਇਤ ਆ ਤੇ ਸਾਨੂੰ ਇੱਥੇ ਬਹੁਤ ਵੱਡੀ ਪ੍ਰੋਬਲਮ ਹੈ ਕਿ ਜੋ ਪਾਣੀ ਹੈ ਉਹ ਸਾਡੇ ਵਾਲਮੀਕ ਬਰਾਦਰੀ ਦੇ ਸਾਰਿਆਂ ਦੇ ਘਰਾਂ ਦੇ ਵਿੱਚ ਵੜਿਆ ਇਸ ਵਕਤ। ਹੁਣ ਦੇਖੋ ਥੋੜਾ ਲੱਥਾ, ਤੁਸੀਂ ਆਪ ਦੇਖ ਰਹੇ ਹੋ ਕਿ ਬੰਨ ਲਾਏ ਨੇ ਘਰਾਂ ਨੂੰ ਉਹਨਾਂ ਨੇ, ਲੈਟਰਿਨ ਬਾਥਰੂਮ ਉਹ ਕਿਤੇ ਨਹੀਂ ਜਾ ਸਕਦੇ। ਉਹ ਮਤਲਬ ਕਿ ਇੰਨੇ ਦੁਖੀ ਨੇ। ਉਹਨਾਂ ਨੇ ਸਾਨੂੰ ਮਤਲਬ ਕਿ ਸਾਡੇ ਸਰਪੰਚ ਸਾਹਿਬ ਨੂੰ ਆਪਣੀ ਪ੍ਰੋਬਲਮ ਦੱਸੀ ਜਾ ਕੇ। ਸਰਪੰਚ ਸਾਹਿਬ ਦਾ ਹੀ ਕੰਮ ਬਣਦਾ ਹੈ ਕਿ ਜਿਹੜਾ ਪਿੰਡ ਦਾ ਵਿਕਾਸ ਜਾਂ ਪਿੰਡ ਦੇ ਕੰਮ ਬਾਰੇ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਹੈ, ਕਿਸੇ ਪਾਰਟੀ ਦਾ ਕੋਈ ਪਾਰਟੀ ਬਾਜੀ ਨਹੀਂ ਇੱਥੇ ਕਰਦਾ। ਸਰਪੰਚ ਸਾਹਿਬ ਸਾਡਾ ਇੰਨੇ ਸਿਆਣੇ ਨੇ, ਚੰਗੇ ਨੇ, ਵਧੀਆ ਨੇ, ਪੜ੍ਹੇ ਲਿਖੇ ਨੇ। ਦੇਖੋ, ਉਹਨਾਂ ਨੇ ਪ੍ਰਸ਼ਾਸਨ ਨੂੰ ਫੋਨ ਕੀਤੇ ਨੇ, ਪ੍ਰਸ਼ਾਸਨ ਇੱਥੇ ਸਾਰੇ ਆਏ ਨੇ, ਹਰਸਿਮਰਤ ਜੀ ਆਇਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਉਹ ਆਏ ਨੇ। ਸਾਡੇ ਪਿੰਡ ਦਾ ਉਹਨਾਂ ਨੇ ਹਾਲਾਤ ਦੇਖਿਆ ਪਹਿਲਾਂ, ਫਿਰ ਉਹਨਾਂ ਨੇ ਪੁੱਛਿਆ ਕਿ ਮਤਲਬ ਕਿ ਕੀ ਕਰਨਾ ਚਾਹੁੰਦੇ ਹੋ। ਸਾਡੇ ਆ ਸਾਰੇ ਭਰਾ ਜਿਹੜੇ ਹੁਣ ਬਾਲਮੀਕ ਬਰਾਦਰੀ ਸਾਰੇ ਇੱਥੇ ਖਲੋਤੇ ਵੀ ਨੇ, ਇਹਨਾਂ ਨੂੰ ਸਾਰਿਆਂ ਨੇ ਕਿਹਾ ਕਿ ਮਤਲਬ ਕਿ ਸਾਡਾ ਪਾਣੀ ਜਿਹੜਾ ਡਾਊਨ ਹੋਣਾ ਚਾਹੀਦਾ। ਉਹਨਾਂ ਨੇ ਮਤਲਬ ਕਿ ਕੀਤਾ ਕਿੱਦਾਂ ਹੋ ਸਕਦਾ ਕਿ ਕੀ ਕਰ ਸਕਦੇ ਹਾਂ। ਉਹਨਾਂ ਕਿਹਾ ਕਿ ਸੜਕ ਟੁੱਟੇ ਤੇ ਸਾਡਾ ਹੱਲ ਹੋ ਸਕਦਾ। ਉਹਨਾਂ ਨੇ ਪ੍ਰਸ਼ਾਸਨ ਨੇ ਹੀ ਉਹ ਸੜਕਾਂ ਤੋੜੀਆਂ ਨੇ, ਪ੍ਰਸ਼ਾਸਨ ਨੇ ਹੀ ਸਭ ਕੁਝ ਕੀਤਾ। ਉਹਨਾਂ ਸੜਕ ਤੋੜਨ ਨਾਲ ਸਾਡਾ ਜਿਹੜਾ ਆ ਥੋੜਾ ਜਿਹਾ ਪਾਣੀ ਹੁਣ ਇੱਥੇ, ਨਹੀਂ ਤੇ ਇੱਥੇ ਪਾਣੀ ਗੋਡੇ ਗੋਡੇ ਪਾਣੀ ਸੀ, ਇਹਨਾਂ ਦੇ ਘਰਾਂ 'ਚ ਪਾਣੀ ਸੀ ਇਸ ਵਕਤ।
ਹੁਣ ਤੱਕ ਘਰ ਵੜ ਜਾਣਾ ਜੀ।
ਹੁਣ ਤੁਸੀਂ ਦੱਸ ਰਿਹਾ ਆਪਣੇ ਆਪ ਭਰਾ ਸਾਡਾ ਦੱਸਣ ਡਿਆ ਤੁਹਾਨੂੰ, ਉਹਨਾਂ ਦੀ ਵਾਈਫ ਹੈ, ਉਹਨੂੰ ਮਤਲਬ ਕਿ ਇਸ ਚੀਜ਼ਾਂ ਤੋਂ ਅਲਰਜੀ ਸੀ। ਅੱਜ ਉਹ ਮਤਲਬ ਕਿ ਹਸਪੀਟਲ ਹੈ, ਐਮਰਜੈਂਸੀ ਕੇ ਮਤਲਬ ਕਿ ਵਾਰਡ ਦੇ ਵਿੱਚ ਹੈ, ਉਹ ਭਰੀ, ਉਹ ਕਿੱਧਰ ਦੀ ਲੈ ਕੇ ਆਏ ਨੇ? ਉਹ ਗਲੀਆਂ ਦੇ ਵਿੱਚੋਂ ਦੀ ਲੈ ਕੇ ਗਏ ਨੇ, ਨਾ ਸਾਡਾ ਕੋਈ ਨਿਕਾਸ ਹੈ। ਲੇਕਿਨ ਇੱਥੇ ਪਿੰਡ ਦੇ ਵਿੱਚ ਇਹੋ ਹੀ ਹੈ ਕਿ ਮਤਲਬ ਕਿ ਸਾਡਾ ਜਿਹੜਾ ਮਤਲਬ ਕਿ ਕੋਈ ਵੀ ਹੈ, ਸਾਡੀ ਸੁਣਵਾਈ ਹੋਣੀ ਚਾਹੀਦੀ ਹੈ, ਸਾਡੇ ਇਹਨਾਂ ਦੀ ਮਤਲਬ ਭਰਾਵਾਂ ਦੀ ਮਦਦ ਹੋਣੀ ਚਾਹੀਦੀ ਹੈ, ਇਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਦੇਖੋ ਪਾਣੀ ਵੇਖੋ ਪੀਣ ਨੂੰ ਨਹੀਂ ਹੈ।
ਪਿੰਡ ਦੇ ਨਿਕਾਸੀ ਨੂੰ ਲੈ ਕੇ ਕੀ ਸਰਕਾਰ ਤੋਂ ਮੰਗ ਕਰਦੇ ਹੋ, ਕੀ ਹੱਲ?
ਆਹੀ ਨਿਕਾਸੀ ਇਹੋ ਹੀ ਮੰਗ ਕਰਦੇ ਆ ਕਿ ਜਿਹੜੀਆਂ ਪੱਕੀਆਂ ਪੁਲੀਆਂ ਬਣ ਜਾਣ ਉੱਥੇ, ਸਾਡੇ ਨਾਲੇ ਜਿਹੜੇ ਨੇ ਉਹ ਨਾਲੇ ਸਾਫ਼ ਹੋ ਜਾਣ। ਨਾਲੇ ਤੁਸੀਂ ਦੇਖ ਲਏ ਨੇ ਕਿ ਬੂਟੀ ਨਾਲ ਸਾਰੇ ਭਰੇ ਨੇ, ਪਾਣੀ ਦਾ ਕਿਸੇ ਪਾਸੇ ਮਤਲਬ ਕਿ ਉਹ ਹਿੱਲਣ ਨਹੀਂ ਦੇ ਰਿਹਾ ਪਾਣੀ ਨੂੰ, ਪਾਣੀ ਦੀ ਕਿਸੇ ਪਾਸੇ ਚੱਲ ਨਹੀਂ ਰਿਹਾ। ਉੱਥੇ ਦੇ ਉੱਥੇ ਉਹ ਬੂਟੀ ਜਿਹੜੀ ਖਲੋਤੀ ਸਾਰਾ ਪੂਰਾ ਭਰਿਆ ਪਿਆ।
ਫਸਲ ਵੀ ਖਰਾਬ ਹੋਈ।
ਫਸਲ ਜਿਹੜੀ ਹੈ ਤਕਰੀਬਨ ਹੀ ਸਾਡੀਆਂ ਇੱਧਰਲੇ ਪਾਸੋਂ ਜਿੰਨੀਆਂ ਵੀ ਨੇ ਮਤਲਬ ਕਿ ਉਹ ਸਾਰੀਆਂ ਖਰਾਬ ਨੇ ਇਸ ਵਕਤ। ਕੋਈ ਉਹਨਾਂ ਦੇ ਵਿੱਚ ਕੋਈ ਇਹ ਨਹੀਂ ਕਹਿ ਸਕਦੇ। ਹਾਂ ਠੀਕ ਹੈ, ਸੜਕ ਤੋਂ ਪਾਰ ਨੇ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੈਗਾ ਪਾਣੀ ਵੱਢਣ ਨਾਲ। ਲੋਕੀ ਬੋਲਦੇ ਨੇ, ਬਹੁਤ ਬੋਲਦੇ ਨੇ, ਕਈ ਕਰਦੇ ਨੇ, ਦੂਜੇ ਪਿੰਡਾਂ ਦੇ ਵੀ ਕਰਦੇ ਨੇ, ਲੇਕਿਨ ਉਹਨੂੰ ਕੋਈ ਨੁਕਸਾਨ ਨਹੀਂ, ਕੁਛ ਨਹੀਂ ਹੈਗਾ। ਅਸੀਂ ਕਹਿੰਦੇ ਹਾਂ ਕਿ ਜੇ ਇੱਧਰ ਬਾਜੇ ਤੇ ਉੱਧਰ ਮਰ ਜੇ, ਅਸੀਂ ਇਹ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਇੱਧਰ ਵੀ ਬਚੇ ਤੇ ਉੱਧਰ ਵੀ ਬਚੇ, ਲੇਕਿਨ ਕੁਝ ਸੋਚ ਇਦਾਂ ਦੀ ਹੈ।
ਇਹ ਕਾਲੀ ਵੇਈਂ ਕਿੱਥੋਂ ਕਿੱਥੇ ਤੱਕ ਜਾਂਦੀ ਆ ਜਾਂ?
ਇਹ ਕਾਲੀ ਵੇਈਂ ਵੇਖੋ ਜੀ, ਬੁੱਧੋ ਬਰਕਤ ਤੋਂ ਨਿਕਲਦੀ ਹੈ ਸੱਤੇ ਸੁਲਤਾਨਪੁਰ ਤੇ ਜਾ ਕੇ ਅੱਗੇ ਜਾ ਕੇ ਉੱਥੇ ਮਤਲਬ ਕਿ ਬਿਆਸ ਦਰਿਆ ਚ ਮਿਲਦੀ ਹੈ।
ਸੁਲਤਾਨਪੁਰ ਅੱਗੇ ਬਿਆਸ ਦਰਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਪਿੰਡ ਦੀ ਪੰਚਾਇਤ ਵੱਲੋਂ, ਮੈਂ ਪੰਚਾਇਤ ਮੈਂਬਰ ਵੀ ਹਾਂ ਮੌਕੇ ਦਾ। ਸਾਡੇ ਪਿੰਡ ਦੇ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਨੇ ਜਦੋਂ ਜਦੋਂ ਬਰਸਾਤ ਇਸ ਤਰ੍ਹਾਂ ਦੀ ਹੁੰਦੀ ਹੈ, ਚਾਰ ਚੁਫੇਰੇ ਪਿੰਡ ਦੇ ਪਾਣੀ ਆ ਜਾਂਦਾ ਹੈ ਤੇ ਸਾਰੇ ਕਨੈਕਸ਼ਨ ਜੋ ਹੈ ਸਾਡੇ ਰਸਤਿਆਂ ਦੇ ਟੁੱਟ ਜਾਂਦੇ ਨੇ। ਇਸ ਵਾਰ ਇੰਨਾ ਪਾਣੀ ਆਇਆ ਕਿ ਇਹ ਬਾਲਮੀਕ ਬਰਾਦਰੀ ਪਲੱਸ ਮੇਰੇ ਆਪਣੇ ਘਰ ਨੇ ਉਧਰ ਅੱਗੇ, ਸਾਰਿਆਂ ਦੇ ਅੱਗੇ ਪਾਣੀ ਖੜਾ ਹੈ। ਸਾਡੇ ਬੱਚਿਆਂ ਦਾ ਸਾਰਿਆਂ ਦਾ ਕਨੈਕਟਰ ਟੁੱਟਾ ਹੋਇਆ ਹੈ। ਅੱਜ ਅਸੀਂ ਬੱਚਿਆਂ ਨੂੰ ਸਕੂਲ ਖੁੱਲੇ ਪਾਣੀ ਦੇ ਵਿੱਚੋਂ ਲੰਘ ਕੇ ਜਾ ਕੇ ਬੱਚਿਆਂ ਨੂੰ ਬੱਸਾਂ ਤੇ ਚੜਾ ਕੇ ਆਏ ਹਾਂ। ਔਰ ਜੋ ਪਾਣੀ ਦਾ ਨਿਕਾਸ ਹੈ, ਸੜਕ ਜਦੋਂ ਦੀ ਉੱਚੀ ਹੋਈ ਹੈ ਉਹਦੇ ਵਿੱਚ ਪੁਲੀਆਂ ਨਹੀਂ ਬਣੀਆਂ, ਇਸ ਕਰਕੇ ਪਾਣੀ ਦੀ ਡਾਫ ਲੱਗ ਜਾਂਦੀ ਹੈ। ਦੂਸਰੀ ਜੋ ਛੱਪੜ ਹੈ ਸਾਡਾ, ਉਹਦੇ ਦੁਆਲੇ ਜਿਹੜੀ ਡਰੇਨੇਜ ਹੈ ਉਹ 'ਚ ਬਹੁਤ ਬੂਟੀ ਹੈ, ਸਾਫ਼ ਨਹੀਂ ਹੁੰਦੀ। ਤੀਸਰਾ ਮੇਨ ਮੁੱਦਾ ਸਾਡਾ ਇਹ ਹੈ ਕਿ ਜੋ ਬਈ ਹੈ, ਜੋ ਕਾਲੀ ਬਈ, ਇਹ ਸਾਡੀ ਪਿੱਛੋਂ ਆਪਣੀ ਹੱਦ ਤੋਂ ਲੈ ਕੇ ਸੁਲਤਾਨਪੁਰ ਤੱਕ ਪੂਰੀ ਬਈ ਦੀ ਸਫਾਈ ਹੋ ਜਾਏ। ਇਹਦੇ ਵਿੱਚ ਬਹੁਤ ਜ਼ਿਆਦਾ ਦਰਖਤ ਡਿੱਗੇ ਨੇ ਤੇ ਤਾਂ ਕਿ ਜੋ ਕਿ ਅਸੀਂ ਪਾਣੀ ਤੋਂ ਮਾਰ ਤੋਂ ਬਚ ਸਕਦੇ ਹਾਂ। ਜੋ ਬਈ ਹੈ ਇਹ ਪਾਣੀ ਇਸ ਕਰਕੇ ਪੂਰਾ ਨਹੀਂ ਖਿੱਚਦੀ ਕਿਉਂਕਿ ਇਹਦੇ ਵਿੱਚ ਦਰਖਤ ਬਹੁਤ ਜ਼ਿਆਦਾ ਡਿੱਗਿਆ ਹੋਇਆ ਹੈ। ਤੇ ਇਹਨਾਂ ਗੱਲਾਂ ਦੇ ਮੱਦੇਨਜ਼ਰ ਰੱਖਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ, ਜੋ ਸਾਡੀ ਆ ਕੇ ਸਾਰ ਲਈ ਹੈ, ਸਾਡੇ ਕੋਲ ਇੰਟਰਵਿਊ ਲਈ ਹੈ। ਅਸੀਂ ਘੁੰਮਣ ਸਾਹਿਬ ਦੇ ਕੋਲ ਗਏ ਸਾਂ, ਉਹਨਾਂ ਨੇ ਸਾਡੀ ਗੱਲ ਸੁਣੀ, ਆ ਕੇ ਉਹਨਾਂ ਨੇ ਖੜੇ ਹੋ ਕਰਕੇ ਉੱਥੇ ਸੜਕ ਤੜਵਾਈ।
ਐਸਡੀਐਮ ਸਾਹਿਬ ਆਏ ਮੌਕੇ ਤੇ, ਜੋ ਰੋਡ ਦੇ ਵਿਭਾਗ ਦੇ ਜੇਈ ਸਾਹਿਬ ਉਹ ਆਏ, ਉਹਨਾਂ ਨੇ ਜੇਸੀਬੀ ਲੈ ਕਰਕੇ ਆਪਣੀ ਸੜਕ ਤੜਾ ਕੇ ਪਾਣੀ ਘੱਟ ਕੀਤਾ ਤੇ ਉਹ ਸੜਕ ਟੁੱਟਣ ਦੀ ਬਦੌਲਤ ਹੀ ਇਹ ਜਿਹੜਾ ਪਾਣੀ ਥੋੜਾ ਘੱਟ ਹੋਇਆ, ਨਹੀਂ ਤੇ ਇਹਨਾਂ ਲੋਕਾਂ ਦੇ ਘਰਾਂ ਵਿੱਚ ਪਾਣੀ ਜਾ ਰਿਹਾ ਸੀ। ਤੇ ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਰੱਖਦੇ ਹਾਂ ਕਿ ਸਾਡਾ ਜਿਹੜਾ ਪਿੰਡ ਦਾ ਨਿਕਾਸ ਉਹ ਠੀਕ ਕੀਤਾ ਜਾਵੇ ਤੇ ਕਾਲੀ ਵੇਈਂ ਦੀ ਸਫਾਈ ਕੀਤੀ ਜਾਵੇ। ਅਸੀਂ ਘੁੰਮਣ ਸਾਹਿਬ ਦੇ, ਐਡਵੋਕੇਟ ਸਾਹਿਬ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਸਾਰ ਲਈ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰਾਜੂ ਆ। ਮੇਰੀ 10 ਕਿੱਲੇ ਅੱਡੇ ਦੇ ਕੋਲ ਪੈਲੀ ਤੁਸੀਂ ਅੱਗੇ ਦੇਖੀ ਸੀ ਨਾ ਜਿਹੜੀ, ਉਹ ਸਾਰੀ ਦੀ ਸਾਰੀ ਖਤਮ ਹੈ। ਉਹਦੇ ਵਿੱਚ ਇੱਕ ਦਾਣਾ ਵੀ ਨਹੀਂ ਰਹਿ ਗਿਆ ਹੈਗਾ। ਤੇ ਮੈਂ ਮੰਗ ਕਰਦਾ ਕਿ ਮੇਰੀ ਜਿਹੜੀ ਨਾ ਉਹ ਫਸਲ ਦਾ ਕੋਈ ਮੁਨਾਫਾ ਮੈਨੂੰ ਦਿੱਤਾ ਜਾਵੇ। ਮੈਂ ਗਰੀਬ ਬੰਦਾ, ਮੈਂ ਠੇਕੇ ਵੀ ਦੇਣੇ ਆ ਤੇ 3-4 ਲੱਖ ਦੇ ਥੱਲੇ ਮੈਂ ਅੱਗੇ ਆਇਆ, ਮੈਂ ਤਾਂ ਮਰ ਗਿਆ ਨਾ, ਤੇ ਮੇਰਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਮੈਂ ਮੰਗ ਕਰਦਾ ਆਪਣੇ ਭਗਵੰਤ ਮਾਨ ਸਰਕਾਰ ਤੋਂ।